ਪੰਜਾਬ 'ਚ ਐਸੀ ਟ੍ਰੇਨ ਤੁਸੀਂ ਪਹਿਲੀ ਵਾਰ ਵੇਖੀ ਹੋਣੀ ਹੈ ਜਿਹਦੇ 'ਚ ਚੜ੍ਹਨ ਲਈ ਲੋਕ ਸਟੇਸ਼ਨ ਤੇ ਨਹੀਂ ਬਲਕਿ ਫਾਟਕ ਤੇ ਖੜੇ ਹੁੰਦੇ ਨੇ। ਦੋਸਤੋ, Gurdaspur ਦੇ ਸ਼ਹਿਰ ਕਾਦੀਆਂ ਦੀ ਇਹ ਵੀਡੀਓ ਹੈ, ਜਿੱਥੇ ਟ੍ਰੇਨ ਵੇਖੋ ਫਾਟਕ ਤੋਂ ਪਹਿਲਾਂ ਹੀ ਰੋਕ ਲੈਂਦਾ ਹੈ ਡਰਾਈਵਰ, ਤੇ ਫਿਰ ਇੱਕ ਟ੍ਰੇਨ ਵਾਲਾ ਉਤਰ ਕੇ ਥੱਲੇ ਆਉਂਦਾ ਹੈ ਤੇ ਉਹ ਖੜ ਕੇ ਫਾਟਕ ਕ੍ਰੋਸ ਕਰਨ ਤੋਂ ਲੋਕਾਂ ਨੂੰ ਰੋਕਦਾ ਹੈ। ਤੇ ਇਸੇ ਫਾਟਕ ਤੇ ਵੇਖੋ ਲੋਕ ਵੀ ਖੜੇ ਹੁੰਦੇ ਨੇ, ਤੇ ਇਹ ਵੀ ਕੀ ਕਰਦੇ ਨੇ, ਜਦੋਂ ਟ੍ਰੇਨ ਰੁਕਦੀ ਏ ਤਾਂ ਉੱਥੇ ਹੀ ਟ੍ਰੇਨ 'ਚ ਬਹਿ ਜਾਂਦੇ ਨੇ। ਤੇ ਆ ਤੁਸੀਂ ਅੱਗੇ ਵੇਖ ਸਕਦੇ ਹੋ, ਕੋਈ ਫਾਟਕ ਨਹੀਂ ਹੈ ਤੇ ਇਹ ਵੀਰ ਖੁਦ ਫਾਟਕ ਅੱਗੇ ਖੜ ਕੇ ਦੋਵਾਂ ਸਾਈਡਾਂ ਤੋਂ ਲੋਕਾਂ ਨੂੰ ਰੋਕ ਰਿਹਾ ਹੈ। ਤੇ ਫਿਰ ਵੇਖੋ ਜਦੋਂ ਟ੍ਰੇਨ ਫਾਟਕ ਕ੍ਰੋਸ ਕਰਦੀ ਏ ਤਾਂ ਇਹ ਬਾਈ ਵੀ ਵਿੱਚੇ ਟ੍ਰੇਨ ਦੇ ਬਹਿ ਕੇ ਅੱਗੇ ਚਲਾ ਜਾਂਦਾ ਹੈ। Gurdaspur ਜ਼ਿਲ੍ਹੇ ਦੇ ਕਾਦੀਆਂ ਸ਼ਹਿਰ ਦੀ ਇਹ ਵੀਡੀਓ ਹੈ। ਅੰਮ੍ਰਿਤਸਰ ਤੋਂ ਕਾਦੀਆਂ ਆਉਂਦੀ ਹੈ ਇਹ ਟ੍ਰੇਨ ਤੇ ਬਟਾਲੇ ਤੱਕ ਤਾਂ ਇਹਦੇ ਫਾਟਕ ਲੱਗੇ ਹੋਏ ਨੇ। ਤੇ ਆ ਤੁਸੀਂ ਵੇਖ ਸਕਦੇ ਹੋ, ਕਾਦੀਆਂ ਲਾਗੇ ਫਾਟਕ ਨਾ ਲੱਗੇ ਹੋਣ ਕਰਕੇ ਟ੍ਰੇਨ ਵਾਲੇ ਬਾਈ ਨੂੰ ਉੱਤਰ ਕੇ ਆਪ ਅੱਗੇ ਖੜਨਾ ਪੈਂਦਾ ਹੈ ਤੇ ਫਿਰ ਜੋ ਆ ਟ੍ਰੇਨ ਤੁਰਦੀ ਏ। ਸੋ ਲੋਕਾਂ ਦਾ ਕਹਿਣਾ ਹੈ ਕਿ ਜੇ ਇੱਥੇ ਫਾਟਕ ਲੱਗਾ ਹੋਏ ਤਾਂ ਇਸ ਤਰ੍ਹਾਂ ਟ੍ਰੇਨ ਨੂੰ ਰੁਕਣਾ ਨਾ ਪਏ, ਪਹਿਲਾਂ ਹੀ ਫਾਟਕ ਥੱਲੇ ਸੁੱਟਿਆ ਹੋਏ ਤੇ ਸਭ ਲਈ ਕੰਮ ਸੌਖਾ ਹੋ ਜੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਦੇ ਬਾਰੇ 'ਚ? ਜ਼ਰੂਰ ਆਪਣੇ ਕੀਮਤੀ ਵਿਚਾਰ ਕਮੈਂਟ ਕਰਕੇ ਦੱਸਿਓ। ਬਾਕੀ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਲੰਘਾਉਂਦੇ ਆ। ਕੋਈ ਇੱਥੇ ਫਾਟਕ ਨਹੀਂ ਆ, ਬਸ ਇਦਾਂ ਹੀ ਆ।